ਚਮਕੌਰ ਦੀ ਗੜ੍ਹੀ ਵਿੱਚ ਆਪਣੇ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟਾ ਸਾਹਿਬਜ਼ਾਦਾ ਜੁਝਾਰ ਸਿੰਘ ਜੰਗ ਵਿੱਚ ਜਾਣ ਦੀ ਆਗਿਆ ਇਉਂ ਮੰਗਦਾ ਹੈ। ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਵਿੱਚ ਜਾਵਾਂ, ਡੱਕਰੇ ਕਰ ਕਰ ਵੈਰੀਆਂ ਦੇ ਆਹੂ ਲਾਵਾਂ। ਝੂਠੀਆਂ ਕਸਮਾਂ ਤੋੜ ਕੇ ਆ ਘੇਰਾ ਪਾਇਆ, ਸਰਸਾ ਨਦੀਓਂ ਮਗਰ ਮਗਰ ਦੁਸ਼ਮਣ ਚੜ੍ਹ ਆਇਆ। ਕੱਚੀ ਗੜ੍ਹੀ ਚਮਕੌਰ ਵਿੱਚ ਆਪਣ ਡੇਰਾ ਲਾਇਆ, ਵਰਦੀ ਪਾ ਕੇ ਜੰਗ ਦੀ ਹਥਿਆਰ ਸਜਾਵਾਂ। ਮੈਨੂੰ ਆਗਿਆ ਦਿਓ ਪਿਤਾ ਜੀ, ਮੈਂ ਜੰਗ ਵਿੱਚ ਜਾਵਾਂ। ਛੀਣੀ ਮਾਂ ਦੇ ਦੁੱਧ ਨੂੰ ਨਾ ਲਾਜ ਲਗਾਉਣੀ, ਜਾ ਕੇ ਜੰਗ 'ਚ ਵੈਰੀਆਂ ਦੀ ਭਾਜੜ ਪਾਉਣੀ। ਜੀਹਤੋਂ ਡਰ ਕੇ ਭੱਜਦੇ ਲਾੜੀ ਮੌਤ ਵਿਆਹੁਣੀ, ਪਿੱਛੇ ਵੀਰ ਅਜੀਤ ਦੇ ਜਾ ਲੈਣੀਆਂ ਲਾਵਾਂ, ਡੱਕਰੇ ਕਰ ਕਰ ਵੈਰੀਆਂ ਦੇ ਆਹੂ ਲਾਵਾਂ। ਭੁੱਖੇ ਚਾਲੀ ਸਿੰਘ ਜੀ ਵੈਰੀ ਤੇ ਟੁੱਟੇ, ਸੁੱਤੇ ਸੁੱਤੇ ਰਹਿ ਗਏ ਕਈ ਜਾਗਦੇ ਕੁੱਟੇ। ਓੜਕ ਰਹਿਣਾ ਸੱਚ ਨੇ ਜਾਣਾ ਕੂੜ ਨਖੁੱਟੇ, ਉੱਠਣ ਪਈਆਂ ਕਚੀਚੀਆਂ ਵੈਰੀ ਦਲ ਖਾਵਾਂ। ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਵਿੱਚ ਜਾਵਾਂ। ਸਵਾ ਲੱਖ ਨਾਲ ਜੂਝਣਾ ਸਿੰਘ ਕੱਲਾ ਕੱਲਾ, ਦਿਓ ਅਸੀਸ ਜੁਝਾਰ ਨੂੰ ਪਾ ਦਿਆਂ ਤਰਥੱਲਾ। ਮਿਲਿਆ ਮਸਾਂ ਹੀ ਤਿਲਕ ਨੂੰ ਸੌਦਾ ਮੌਤ ਸਵੱਲਾ, ਰਣ ਤੱਤੇ ਵਿੱਚ ਜੂਝ ਜਾਂ ਨਾ ਵਾਪਸ ਆਵਾਂ। ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਰਣ ਵਿੱਚ ਜਾਵਾਂ, ਡੱਕਰੇ ਕਰ ਕਰ ਵੈਰੀਆਂ ਦੇ ਆਹੂ ਲਾਵਾਂ।